ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਦੂਰ ਦਰਾਡੇ ਤੋਂ ਸੰਗਤਾਂ ਚੱਲ ਕੇ ਸ਼ਰਧਾ ਭਾਵ ਦੇ ਨਾਲ ਇਸ ਜਗ੍ਹਾ ਦੇ ਉੱਪਰ ਆਉਂਦੀਆਂ ਨੇ।
ਮੇਲਾ ਛਪਾਰ ਦਾ ਤਾਂ ਜੀ ਦਿਨੋਂ ਦਿਨ ਵਧੀ ਜਾਂਦਾ। ਪੰਜਾਬ ਦੇ ਮੇਲਿਆਂ ਦੇ ਵਿੱਚੋਂ ਇੱਕ ਨੰਬਰ ਤੇ ਮੰਨਿਆ ਜਾਂਦਾ ਛਪਾਰ ਦੇ ਮੇਲੇ ਨੂੰ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਮੇਰੇ ਪਿੱਛੇ ਤਸਵੀਰਾਂ ਦੇਖ ਰਹੇ ਹੋ ਕਿ ਤੁਸੀਂ, ਚੰਡੋਲ ਇਸ ਵਕਤ ਚੱਲ ਰਹੇ ਨੇ ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਵੇਲੇ ਅਸੀਂ ਮੌਜੂਦ ਹਾਂ ਪੰਜਾਬ ਦੇ ਪ੍ਰਸਿੱਧ ਮੇਲੇ ਮੇਲਾ ਛਪਾਰ ਦੇ ਵਿੱਚ ਤੇ ਅੱਜ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਦੂਰ ਦਰਾਡੇ ਤੋਂ ਸੰਗਤਾਂ ਚੱਲ ਕੇ ਸ਼ਰਧਾ ਭਾਵ ਦੇ ਨਾਲ ਇਸ ਜਗ੍ਹਾ ਦੇ ਉੱਪਰ ਆਉਂਦੀਆਂ ਨੇ ਤੇ ਮੰਡੀ ਅਹਿਮਦਗੜ੍ਹ ਦੇ ਨਾਲ ਸਥਾਨ ਹੈ ਮੇਲਾ ਛਪਾਰ ਦਾ। ਪਿੰਡ ਛਪਾਰ ਦੇ ਵਿੱਚ ਮੇਲਾ ਭਰਦਾ ਹੈ ਤੇ ਗੁੱਗਾ ਮਾੜੀ ਨੂੰ ਖਾਸ ਮਾਨਤਾ ਪ੍ਰਾਪਤ ਹੈ ਇੱਥੇ, ਜਿੱਥੋਂ ਇਹ ਮੇਲਾ ਭਰਦਾ ਹੈ ਤੇ ਦੂਰੋਂ ਦੂਰੋਂ ਸੰਗਤ ਇੱਥੇ ਮਿੱਟੀ ਕੱਢਣ ਦੇ ਲਈ ਆਉਂਦੀ ਹੈ। ਤੇ ਆਓ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਮੇਲੇ ਦੇ ਇਤਿਹਾਸ ਬਾਰੇ ਤੇ ਜਿਹੜੀਆਂ ਸੰਗਤਾਂ ਨੇ ਇਹ ਕਿੱਥੋਂ ਕਿੱਥੋਂ ਚੱਲ ਕੇ ਇਸ ਮੇਲੇ ਦੇ ਵਿੱਚ ਆਉਂਦੀਆਂ ਨੇ। ਤੁਸੀਂ ਸਾਡੇ ਨਾਲ ਇਸ ਖਾਸ ਰਿਪੋਰਟ ਦੇ ਵਿੱਚ ਬਣੇ ਰਹੋ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਮਹਿੰਦਰ ਸਿੰਘ ਹੈ ਜੀ।
ਬਾਪੂ ਜੀ, ਇਹ ਮੇਲਾ ਕਦੋਂ ਕੁ ਦਾ ਭਰਦਾ ਆ ਰਿਹਾ ਜੀ?
ਬਹੁਤ ਚਿਰ ਤੋਂ ਪੁਰਾਣਾ ਇਤਿਹਾਸਕ ਮੇਲਾ ਜੀ ਇਹ, ਸਾਡੇ ਜਨਮਾਂ ਤੋਂ ਵੀ ਪਹਿਲਾਂ ਦਾ।
ਤੁਹਾਡੀ ਉਮਰ ਕਿੰਨੀ ਕੁ ਲਗਭਗ?
ਮੇਰੀ ਦੋ ਘੱਟ 80 ਸਾਲ ਦੀ ਉਮਰ ਹੈ।
80 ਸਾਲ ਦੀ ਉਮਰ ਹੈ। ਫਿਰ ਕੀ ਖਾਸੀਅਤ ਹੈ ਇੱਥੋਂ ਦੀ ਸ਼ਰਧਾ ਪੱਖ ਨੂੰ ਲੈ ਕੇ?
ਇਹ ਲੋਕਾਂ ਦਾ ਵਿਸ਼ਵਾਸ, ਸ਼ਰਧਾ ਭਾਵਨਾ।
ਹਾਂਜੀ ਜੀ।
ਬਾਕੀ ਦੂਸਰੇ ਨੰਬਰ ਤੇ ਇਹ ਜਿਹੜਾ ਇੱਥੇ ਬਾਬਾ ਜੀ ਦੇ ਜਿਹੜਾ ਆਉਂਦਾ, ਕਿਤੇ ਸੱਪ ਦਾ ਡੰਗਿਆ ਹੁੰਦਾ ਜਾਂ ਸੱਪ ਦੀ ਕਈਆਂ ਦੇ ਪੈਰਾਂ ਤੇ ਸਰੀਰ ਤੇ ਖਾਜ ਖੁਜਲੀ ਪੈ ਜਾਂਦੀ ਹੈ, ਉਹਦਾ ਇੱਥੇ ਇਲਾਜ ਹੁੰਦਾ।
ਹੂੰ ਹੂੰ ਅੱਛਾ, ਠੀਕ ਹੈ।
ਹਾਂਜੀ, ਪੁਰਾਣਾ।
ਫਿਰ ਅੱਜ ਦੇ ਜਿਹੜੇ ਹਾਲਾਤ ਨੇ ਮੇਲੇ ਦੇ, ਲੋਕਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ? ਮਤਲਬ ਲੋਕਾਂ ਦਾ ਰੁਝਾਨ ਘਟਿਆ ਕਿ ਵਧਿਆ ਮੇਲੇ ਪ੍ਰਤੀ?
ਲੋਕਾਂ ਦਾ ਰੁਝਾਨ ਇਸ ਤਰ੍ਹਾਂ, ਜਿਹੜੀ ਅੱਜ ਕੱਲ੍ਹ ਦੀ ਪੜ੍ਹੀ ਲਿਖੀ ਉਹਦੀ ਇਹ ਜਿਹੜੀ ਜਨਰੇਸ਼ਨ, ਜਿੰਨੇ ਵੀ ਹੈਗੇ ਨੌਜਵਾਨ ਮੁੰਡੇ, ਉਹ ਥੋੜਾ ਜਿਹਾ ਇਹਨਾਂ ਚੀਜ਼ਾਂ ਨੂੰ ਘੱਟ ਮੰਨਦੇ ਆ।
ਜੀ ਹਾਂਜੀ,
ਜਿਹੜੇ ਪੁਰਾਣੇ ਲੋਕ ਸੀਗੇ, ਉਹ ਇਹਨਾਂ ਤੇ ਵਿਸ਼ਵਾਸ ਰੱਖਦੇ ਵੀ ਅੱਜ ਵੀ ਵਿਸ਼ਵਾਸ ਰੱਖਦੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਅੱਜ ਵੀ ਵਿਸ਼ਵਾਸ ਰੱਖਦੇ ਆ ਇਸ ਚੀਜ਼ ਦੇ ਉੱਤੇ, ਉਹਨਾਂ ਨੂੰ ਵਿਸ਼ਵਾਸ ਹੈਗਾ।
ਠੀਕ ਹੈ।
ਉਹਨਾਂ ਦੀ ਜਿਹੜੀ ਸਰਦਾ ਭਾਵਨਾ, ਉਹਦੇ ਨਾਲ ਸਾਰਾ ਕੁਝ ਹੁੰਦਾ। ਯਾਨੀ ਕਿ ਕੱਚੇ ਦੁੱਧ ਦੀ ਲੱਸੀ ਦਾ ਛਿੱਟਾ ਦਿੰਦੇ ਸੀਗੇ ਅੱਗੇ ਘਰ ਦੇ ਵਿੱਚ ਜਿਹੜੇ ਪੁਰਾਣੇ ਬਜ਼ੁਰਗ ਸਾਡੇ ਵਰਗੇ ਹੁੰਦੇ ਸੀਗੇ, ਉਹ ਕੱਚੇ ਦੁੱਧ ਦੀ ਲੱਸੀ ਦੇ ਨਾਲ ਇਹਨਾਂ ਨਾਲ ਕਹਿੰਦੇ ਕਿ ਬਾਬਾ ਆਪਦੇ ਸੁੱਖ ਸ਼ਾਂਤੀ ਰੱਖੀ।
ਹਾਂਜੀ, ਠੀਕ ਹੈ ਜੀ,
ਯਾਨੀ ਕਿ ਜਿਹੜੇ ਅੱਜ ਕੱਲ੍ਹ ਦੇ ਲੋਕ ਨੇ, ਇਹ ਤੁਹਾਨੂੰ ਪਤਾ ਹੀ ਹੈ ਵੀ ਨਹੀਂ ਮੰਨਦੇ ਇਹਨਾਂ ਚੀਜ਼ਾਂ ਨੂੰ,
ਠੀਕ ਹੈ ਜੀ। ਮਤਲਬ ਸ਼ਰਧਾ ਪੱਖ ਨੂੰ ਲੈ ਕੇ ਕਿਤੇ ਨਾ ਕਿਤੇ ਕਮੀ ਹੋ ਗਈ ਲੋਕਾਂ 'ਚ ਨਾ।
ਕਮੀ ਹੋ ਗਈ ਲੋਕਾਂ ਦੇ ਵਿੱਚ, ਇਸੇ ਕਰਕੇ ਯਾਨੀ ਕਿ ਉਹਨਾਂ ਦਾ ਬਖਸ਼ੀਸ਼ ਮਿਲਦੇ ਆ।
ਠੀਕ। ਆਓ ਬੇਬੇ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬੇਬੇ ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਖਵਿੰਦਰ ਜੀ।
ਮੈਮ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਮੇ ਇੰਨੇ ਤੋਂ ਆਏ ਵੀਰੇ।
ਮੇਰਨੇ ਤੋਂ।
ਹਾਂਜੀ।
ਕਿੰਨੇ ਕੁ ਟਾਈਮ ਤੋਂ ਆਉਣੇ ਮੇਲੇ ਦੇ ਵਿੱਚ?
ਮੇਲਾ ਤਾਂ ਭਾਈ ਪਹਿਲਾਂ ਬਥੇਰਾ ਦੇਖਿਆ, ਹੁਣ ਨੀ ਉਹਨਾਂ ਆਇਆ ਜਾਂਦਾ।
ਠੀਕ ਹੈ।
ਤਿੰਨ ਤਿੰਨ ਦਿਨ ਆਉਂਦੇ ਸੀ।
ਅੱਛਾ, ਕਿਉਂ ਕਾਰਨ ਹੁਣ ਕਿਉਂ ਨਹੀਂ ਆ ਜਾਂਦਾ?
ਹੁਣ ਤੁਹਾਨੂੰ ਪਤਾ ਬੁਢੇਪਾ ਹੋ ਗਿਆ, ਲੱਤਾਂ ਤੁਰਿਆ ਨੀ ਜਾਂਦਾ।
ਠੀਕ ਹੈ,
ਹਾਂ, ਅੱਗੇ ਰਿਸ਼ਤੇਦਾਰ ਆਉਂਦੇ ਸੀ, ਉਹਨਾਂ ਨੇ ਆਉਂਦੇ ਹੀ ਤੁਰ ਕੇ ਆਉਂਦੀਆਂ ਸੀ, ਤੁਰ ਕੇ ਜਾਂਦੀਆਂ ਸੀ।
ਹਾਂ, ਠੀਕ ਹੈ।
ਹੁਣ ਅਗਲੇ ਤੁਰਦੇ ਨਹੀਂ ਕੋਈ ਵੀ, ਗੱਡੀਆਂ ਮੋਟਰਾਂ ਤੇ ਆਉਂਦੇ ਨੇ ਬਸ ਮੁੜ ਜਾਂਦੇ।
ਉਹ ਦਿਨ ਦੇ ਦਿਨ ਅਗਲਾ ਆ ਕੇ ਮੁੜ ਜਾਂਦਾ।
ਮੇਲੇ ਬਥੇਰੇ ਦੇਖੇ ਨੇ।
ਠੀਕ ਹੈ। ਤੇ ਕਿੰਨੇ ਕੁ ਟਾਈਮ ਤੋਂ ਮੇਲਾ ਭਰਦਾ ਰਿਹਾ?
ਮੇਲਾ ਤਾਂ ਬਹੁਤ ਭਰਦਾ, ਬਹੁਤ ਚਿਰਾਂ ਤੋਂ ਹੀ, ਬਸ ਸਾਡੀ ਸੁਰਤ ਤੋਂ ਅੱਗੋਂ ਲਈ ਆ।
ਅੱਗੋਂ ਤੋਂ ਹੀ ਹੈ। ਠੀਕ ਹੈ।
ਇਹਦਾ ਬਹੁਤ ਪੁਰਾਣਾ ਮੇਲਾ।
ਫਿਰ ਅੱਜ ਦੇ ਮੇਲੇ ਨੂੰ ਤੇ ਪਹਿਲਾਂ ਵਾਲੇ ਮੇਲੇ ਦੇ ਵਿੱਚ ਕੀ ਅੰਤਰ ਦੇਖਦੇ ਹੋ?
ਅੰਤ ਦੇ ਜੋ ਹੁਣ ਮਾਹੌਲ ਨਹੀਂ ਠੀਕ ਹੈਗੇ। ਪਹਿਲਾਂ ਮਾਹੌਲ ਠੀਕ ਸੀ, ਬਾਜੇ ਵੱਜਦੇ ਹੁੰਦੇ, ਢੋਲ ਵੱਜਦੇ ਹੁੰਦੇ, ਮੁੰਡੇ ਭੰਗੜਾ ਪਾਉਂਦੇ ਹੁੰਦੇ ਸੀ, ਪਿੰਡ ਚ ਸੁਣਦੇ ਹੁੰਦੇ ਸੀ।
ਠੀਕ ਹੈ।
ਹੈਂ, ਹੁਣ ਉਹ ਮਾਹੌਲ ਹੈ ਨਹੀਂ।
ਯਾਨੀ ਕਿ ਸੱਭਿਆਚਾਰ ਵਾਲਾ ਪੱਖ ਉਹ ਕਿਤੇ ਨਾ ਕਿਤੇ ਘਟ ਗਿਆ।
ਹਾਂ, ਬਹੁਤ ਘੱਟ ਗਿਆ। ਅੱਗੇ ਤਾਂ ਆਮ ਹੀ ਮੁੰਡੇ ਢੋਲ ਵਾਲੇ ਨੇ ਵਜਾਉਂਦੇ ਜਾਣਾ, ਮਗਰ ਨੱਚਦੇ ਜਾਂਦੇ ਸੀ ਮੁੰਡੇ। ਰਾਤਾਂ ਨੂੰ ਗਾਉਂਦੇ ਸੀ ਬਾਹਲੇ। ਹੁਣ ਰਾਤਾਂ ਨੂੰ ਕੋਈ ਆਉਂਦਾ ਨਹੀਂ।
ਆਉਂਦਾ ਨਹੀਂ ਹੈ ਨਾ। ਚਲੋ ਗੱਲਬਾਤ ਕਰ ਲੈਂਦੇ ਹਾਂ। ਇੱਧਰ ਬਾਪੂ ਜੀ ਸਾਡੇ ਨਾਲ ਮੌਜੂਦ ਨੇ ਤੇ ਆਓ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਬਲਵੀਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ?
ਲੁਧਿਆਣੇ ਤੋਂ।
ਲੁਧਿਆਣੇ ਤੋਂ ਖਾਸ ਮੇਲਾ ਦੇਖਣ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਪਹਿਲਾਂ ਵਾਲੇ ਮੇਲੇ ਤੋਂ ਹੁਣ ਦੇ ਮੇਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਵਧੀਆ ਨਹੀਂ, ਪਹਿਲਾਂ ਕਿਸ ਤਰ੍ਹਾਂ ਵੀ
ਵੀ ਪਹਿਲਾਂ ਮਤਲਬ ਪੁਰਾਣੇ ਸਮੇਂ ਦੇ ਵਿੱਚ ਮੇਲਾ ਕਿਵੇਂ ਦਾ ਹੁੰਦਾ ਸੀ, ਤੁਸੀਂ ਤਾਂ ਸ਼ੁਰੂ ਤੋਂ ਦੇਖਦੇ ਆ ਰਹੇ ਹੋ।
ਉਹਨਾਂ ਦਾ ਫਰਕ ਆ ਜੀ ਪੁਰਾਣਾ।
ਉਹਨਾਂ ਨੂੰ ਫਰਕ ਹੈ?
ਹਾਂ, ਉਹਨਾਂ ਬਹੁਤ ਉਹਨਾਂ ਦਾ ਜਿਵੇਂ ਘੋੜ ਤੋਂ ਬੈਲ ਕੁਸ਼ਤੀਆਂ ਵੀ ਹੁੰਦੀਆਂ ਸੀ, ਬਹੁਤ ਮੁਕਾਬਲੇ ਹੁੰਦੇ ਸੀ, ਬੈਲ ਗੱਡੀਆਂ ਘੋੜਾ ਹੁੰਦੀਆਂ ਸੀਗੀਆਂ, ਐ ਜਾਂ ਕੁਛ ਉਹ ਨਹੀਂ ਹੈਗਾ ਹੁਣ।
ਕੀ ਫਰਕ ਦੇਖਦੇ ਹੋ? ਠੀਕ ਹੈ। ਅੱਛਾ ਜੀ। ਮਤਲਬ ਕਿਤੇ ਨਾ ਕਿਤੇ ਖੇਡਾਂ ਦੇ ਪੱਖ ਤੋਂ ਪਛੜ ਗਿਆ।
ਹਾਂ, ਬੜਾ ਪਿੱਛੇ, ਹਾਂਜੀ ਹਾਂਜੀ, ਕੁਸ਼ਤੀਆਂ ਹੁੰਦੀਆਂ ਸੀਗੀਆਂ ਅੱਗੇ ਜੀ ਉਦੋਂ।
ਪਛੜ ਗਿਆ ਨਾ। ਠੀਕ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਇਹਦੇ ਕਾਰਨ ਕੀ ਰਹੇ ਨੇ?
ਕਾਰਨ ਅੱਜ ਕੱਲ੍ਹ ਇੰਟਰਸਟ ਨਹੀਂ ਰਿਹਾ ਲੋਕਾਂ ਦਾ, ਪੰਜਾਬੀਆਂ ਦਾ।
ਠੀਕ ਹੈ, ਠੀਕ ਹੈ।
ਅੱਜ ਕੱਲ੍ਹ ਮਹਿੰਗਾਈ ਇੰਨੀ ਬਿਜੀ ਆ ਹਰੇਕ ਬੰਦਾ।
ਮੋਬਾਈਲਾਂ ਨੇ ਲੱਗਦਾ ਵੀ ਜਗ੍ਹਾ ਲੈ ਲਈ ਕਿਤੇ ਕਿਤੇ?
ਮੋਬਾਈਲਾਂ ਨੇ ਜ਼ਰੂਰ ਲੈ ਲਈ ਜੀ।
ਟੈਕਨੋਲੋਜੀ ਨੇ ਜਗ੍ਹਾ ਲੈ ਲਈ।
ਮੋਬਾਈਲਾਂ ਦੇ ਨਾਲ ਵੈਸੇ ਵੀ ਮਹਿੰਗਾਈ ਇੰਨੀ ਹੋ ਗਈ ਆ, ਹਰੇਕ ਬੰਦਾ ਜਿੰਨੀ ਮਰਜ਼ੀ ਮਿਹਨਤ ਕਰ ਲੇ, ਉਹਦਾ ਘਰ ਨਹੀਂ ਪੂਰਾ ਹੁੰਦਾ।
ਹਾਂ, ਕਰਨੀ ਪੂਰਾ।
ਮਹਿੰਗਾਈ ਨੇ ਜ਼ਿਆਦਾ ਕਰਤਾ ਜੀ।
ਹੂੰ ਹੂੰ
ਤੇ ਅੱਜ ਰਸ਼ ਵੀ ਇੰਨਾ ਘੱਟ ਆ, ਪਿਛਲੇ ਸਾਲ ਬਹੁਤ ਜ਼ਿਆਦਾ ਸੀ।
ਬਹੁਤ ਰਸ ਹੈ ਨਾ।
ਮਹਿੰਗਾਈ ਨੇ ਜ਼ਿਆਦਾ ਮਾਰ ਮਾਰੀ ਆ ਜੀ।
ਹਾਂ ਹਾਂ।
ਕਾਰੋਬਾਰ ਜਾਣੀ ਕਿ ਘਟ ਗਏ ਨੇ, ਮਹਿੰਗਾਈ ਵੱਧ ਗਈ ਆ ਜੀ।
ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਐਂਟਰਟੇਨਮੈਂਟ ਮੰਨਦੇ ਲੋਕ ਮੇਲੇ ਨੂੰ ਕਿ ਸ਼ਰਧਾ ਦੇ ਪੱਖ ਲੈ ਕੇ ਆਉਂਦੇ ਨੇ ਉਰੇ?
ਸਰਦਾ ਵਾਲੇ ਵੀ ਆਉਂਦੇ ਆ ਜੀ।
ਸਰਦਾ ਵਾਲੇ ਆਉਂਦੇ ਨੇ ਜੀ, ਸਰਦਾ ਵਾਲੇ ਆਉਂਦੇ ਨੇ
ਆਉਂਦੇ ਨੇ ਸ਼ਰਧਾ ਵਾਲੇ।
ਆਉਂਦੇ ਆ ਜੀ, ਸਰਦਾ ਕਾਫੀ ਆ।
ਇੱਥੇ। ਹੁਣ ਦੇਖ ਲਓ ਜਿੰਨੇ ਵੀ ਤਕਰੀਬਨ 90-95% ਸਰਦਾ ਵਾਲੇ ਆਉਂਦੇ ਆ ਜੀ।
ਕੋਈ ਖਾਸ ਗੱਲ ਤੁਹਾਡੇ ਜਵਾਨੀ ਵੇਲੇ ਵੀ ਗੱਲ ਰਹੀ ਹੋਵੇ, ਕੋਈ ਖਾਸ ਮੇਲੇ ਤੇ ਖਾਸ ਕੋਈ ਸੁਣਾਉਣ ਵਾਲੀ ਗੱਲ ਹੋਵੇ?
ਨਹੀਂ, ਖਾਸ ਤਾਂ
ਨਹੀਂ, ਯਾਦਾਂ ਹੁੰਦੀਆਂ ਨੇ ਸਾਰੇ ਦੇ, ਮਿੱਠੀਆਂ ਯਾਦਾਂ ਹੁੰਦੀਆਂ ਨੇ ਸਾਰਿਆਂ ਦੀਆਂ। ਤੁਹਾਡੀ ਕੋਈ ਯਾਦ ਰਹੀ ਹੋਵੇ ਇਦਾਂ ਦੀ ਮੇਲੇ ਦੇ ਵਿੱਚ?
ਨਹੀਂ, ਜਾਂ ਤਾਂ ਇਹ ਆ ਤਾਂ ਇਹ ਹੁੰਦਾ, ਇਹਦਾ ਢੀਕ ਦੇ ਹੁੰਦੇ ਵੀ ਕੱਲ ਮੇਲਾ ਆਵੇ, ਕੱਲ ਜਾਈਏ ਜੀ। ਉਹ ਪਹਿਲੇ ਸੋਚ ਲੈਂਦੇ ਆ ਵੀ ਕਿਹੜੀ ਤਰੀਕ ਆਉਂਦੀ ਆ ਜੀ।
ਠੀਕ ਹੈ।
ਛਪਾਰ ਦਾ ਮੇਲਾ ਆਉਣਾ, ਮੱਥਾ ਟੇਕਣਾ।
ਹਾਂਜੀ ਹਾਂਜੀ।
ਉਹ ਇੱਕ ਗੱਲ ਮੈਂ ਸੁਣੀ ਸੀਗੀ, ਧੁੱਪ ਧੂੜ ਤੇ ਧੱਕੇ, ਕਹਿੰਦੇ ਮੇਲੇ ਦੇ ਵਿੱਚ ਤਿੰਨ ਚੀਜ਼ਾਂ ਖਾਸ ਨੇਗੀਆਂ।
ਹਾਂਜੀ ਜੀ, ਹਾਂ, ਇਹ ਹੁੰਦੀਆਂ ਨੇ ਜੀ,
ਕਿ ਮੰਨਦੇ ਹੋ ਗੱਲ ਵੀ ਖਾਸ ਹੈ?
ਹਾਂਜੀ ਹਾਂਜੀ,
ਹੁੰਦੀਆਂ ਹਾਂਜੀ।
ਕਿਹੜੇ ਉਹਨਾਂ ਮੇਲੇ ਦੇਖਦੇ ਹੋਏ ਨਾ।
ਜਾਂਦੇ ਨਹੀਂ ਹੈ।
ਬਾਕੀ ਜੇਬਾਂ ਵੀ ਕੱਢੀ ਵੀ ਇਹ ਵੀ ਗੱਲ ਨਾਲ ਨਾਲ।
ਤੇ ਕਿਤੇ ਨਾ ਕਿਤੇ ਸਵਾਰੀ ਆਪਣੇ ਸਮਾਨ ਦੀ ਕਹਿੰਦੇ ਆਪ ਜ਼ਿੰਮੇਵਾਰ ਹੈ, ਤੇ ਇਹ ਵੀ ਜਿਹੜਾ ਪੱਖ ਹੈ ਇਹਨਾਂ ਵੱਲੋਂ ਰੱਖਿਆ ਗਿਆ।
ਬਲਜਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਦਮਦਮਾ ਤੋਂ ਵੀਰੇ।
ਅੱਛਾ, ਦੁਲਮਾ ਤੋਂ ਆਏ ਹੋ। ਕਿਵੇਂ ਲੱਗਿਆ ਫਿਰ ਮੇਲੇ ਦਾ ਮਾਹੌਲ?
ਮੇਲਾ ਬਹੁਤ ਵਧੀਆ ਹੈਗਾ, ਅੱਜ ਇਕੱਠ ਬਹੁਤ ਘੱਟ ਆ।
ਘੱਟ ਆ ਨਾ, ਘੱਟ।
ਹਾਂ, ਇਕੱਠ ਘੱਟ ਆ।
ਘੱਟ ਘੱਟ ਆ ਨਾ।
ਹਾਂ।
ਤੁਹਾਡਾ ਕੀ ਨਾਮ?
ਜਗਦੀਪ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ITI ਕਰਦਾ ਜੀ।
ਕਿਹੜੀ ਚੀਜ਼ ਵੀ ਮੇਲੇ ਦੇ ਵਿੱਚ ਖਾਸ ਕੀ ਚੀਜ਼ ਲੱਗਿਆ ਤੁਹਾਨੂੰ?
ਖਾਸ ਅੱਜ ਵੀ ਇਕੱਠ ਘੱਟ ਆ, ਮੱਥਾ ਵਧੀਆ ਟੇਕਿਆ ਜਾਂਦਾ ਜੀ।
ਅੱਛਾ।
ਬਾਕੀ ਦਿਨ ਤਾਂ ਇਕੱਠ ਬਹੁਤ ਹੁੰਦਾ ਗਾ।
ਠੀਕ ਹੈ।
ਹਾਂ ਜੀ।
ਹੋਰ ਫਿਰ ਕੀ ਖਰੀਦਿਆ ਤੂੰ ਮੇਲੇ ਚੋਂ?
ਹਜੇ ਤੱਕ ਤਾਂ ਕੁਛ ਨਹੀਂ ਖਰੀਦਿਆ, ਦੇਖਦੇ ਆ ਬਾਕੀ ਅਜੇ ਘੁੰਮ ਫਿਰ ਕੇ।
ਠੀਕ ਹੈ, ਕੱਲੇ ਆਏ ਹੋ ਕਿ ਨਾਲ ਆਏ ਘਰਦਿਆਂ ਦੇ?
ਨਾ ਜੀ, ਕੱਲੀ ਆਏ।
ਅੱਛਾ, ਮੈਨੂੰ ਇਹ ਦੱਸੋ, ਮੇਲਾ ਵਧੀਆ ਕਿ ਮੋਬਾਈਲ ਵਧੀਆ ਵਾ?
ਮੇਲਾ।
ਮੇਲਾ ਵਧੀਆ ਹੈ ਨਾ? ਕਿਹੜੇ ਕਾਰਟੂਨ ਦੇਖਦਾ ਨਾ?
Mickey Mouse.
Mickey Mouse ਦੇਖਦਾ। ਤੇ ਹੁਣ ਕੀ ਲੈ ਕੇ ਜਾਣਾ ਮੇਲੇ ਤੋਂ ਇੱਥੋਂ? ਕਿਹੜੀ ਕਿਹੜੀ ਖੇਡਾਂ ਲੈ ਕੇ ਜਾਣੀ ਮੇਲੇ ਤੋਂ?
ਪੜਨ ਵਾਲੀਆਂ।
ਹੈਂ?
ਪੜਨ ਵਾਲੀਆਂ।
ਅੱਛਾ, ਪੜ੍ਹਨ ਵਾਲੀਆਂ ਖੇਡਾਂ ਲੈ ਕੇ ਜਾਣੀਆਂ ਨੇ। ਤੇ ਚੰਡੋਲ ਝੂਟਣਾ ਪੂਰਾ? ਕਿਉਂ, ਡਰ ਲੱਗਦਾ? ਚੰਡੋਲ ਝੂਟਣਾ? ਚੰਡੋਲ ਝੂਟੇਗਾ ਬਈ? ਕਿਉਂ? ਮਿੱਕੀ ਵਾਲਾ ਦਾ ਝੂਟ ਲੇਗਾ। ਬੱਚੇ ਕਿਤੇ ਨਾ ਕਿਤੇ ਬੱਚਿਆਂ ਦੇ ਮਨਾਂ ਦੇ ਵਿੱਚ ਵੀ ਚਾਅ ਆ ਜਿਹੜਾ ਬਹੁਤ ਹੈ। ਕੀ ਨਾਮ ਹੈ ਭੈਣ ਜੀ ਤੁਹਾਡਾ?
ਮੇਰਾ ਕਾਂਤਾ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਕੁਠਾੜੇ ਤੋਂ ਆਏ ਹਾਂ ਜੀ।
ਅੱਛਾ, ਠੀਕ ਹੈ। ਪਹਿਲਾਂ ਵਾਲੇ ਮੇਲੇ ਦੇ ਵਿੱਚ ਤੇ ਹੁਣ ਵਾਲੇ ਮੇਲੇ 'ਚ ਕੀ ਅੰਤਰ ਦੇਖਦੇ ਹੋ?
ਮੇਲਾ ਛਪਾਰ ਦਾ ਤਾਂ ਜੀ ਦਿਨੋਂ ਦਿਨ ਵਧੀ ਜਾਂਦਾ।
ਅੱਛਾ।
ਭੀੜ ਵੀ ਬਹੁਤ ਜ਼ਿਆਦਾ।
ਨਹੀਂ, ਮੈਂ ਇਹ ਦੇਖ ਰਿਹਾ ਪਹਿਲਾਂ ਵਾਲੇ ਮੇਲੇ ਤੇ ਹੁਣ ਦੇ ਮੇਲੇ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਮੇਲੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ।
ਹਾਂਜੀ, ਪਹਿਲਾਂ ਮੇਲੇ ਹੁੰਦੇ ਸੀਗੇ ਪੇਂਡੂ ਲੋਕਾਂ ਦੇ, ਜਿਵੇਂ ਰਾਤਾਂ ਨੂੰ ਬੋਲੀਆਂ ਪਾਉਣੀਆਂ।
ਹਾਂਜੀ।
ਰਾਤ ਸਾਰੀ ਸਾਰੀ ਰਾਤ ਚੱਲਦਾ ਸੀਗਾ। ਹੁਣ ਤਾਂ ਪਰ 12-1 ਵਜੇ ਇਹ ਸਟਾਪ ਕਰ ਦਿੰਦੇ ਆ, ਬੰਦ ਕਰ ਦਿੰਦੇ ਆ।
ਸਟਾਪ ਕਰ ਦਿੰਦੇ ਆ ਨਾ।
ਹਾਂਜੀ, ਪਹਿਲਾਂ ਬਹੁਤ ਜ਼ਿਆਦਾ ਫਰਕ ਹੈ ਜੀ।
ਠੀਕ ਹੈ। ਮਹਿੰਗਾਈ ਦੀ ਮਾਰ ਮੰਨਦੇ ਹੋ ਕਿਤੇ ਨਾ ਕਿਤੇ?
ਹਾਂਜੀ ਹਾਂਜੀ ਜੀ, ਬਹੁਤ ਜ਼ਿਆਦਾ।
ਕਿਉਂਕਿ ਕਿਤੇ ਨਾ ਕਿਤੇ ਕੰਮਾਂ ਦੇ ਵਿੱਚ ਵੀ ਲੋਕ ਬਿਜ਼ੀ ਨੇ ਆਪਣੇ ਆਪਣੇ, ਉਹਦੇ ਕਰਕੇ ਵੀ ਇਹ ਜਿਹੜਾ ਹੈਗਾ ਉਹ ਨਹੀਂ ਇੰਜੋਏ ਕਰ ਪਾਉਂਦੇ ਮੇਲੇ ਨੂੰ, ਜਾਂ ਕਹਿ ਲਓ ਸਰਦਾ ਦੇ ਪੱਖ ਤੋਂ ਵੀ ਮਿੱਟੀ ਕੱਢਣ ਨਹੀਂ ਆਉਂਦੇ ਲੋਕਾਂ ਤੋਂ।
ਨਹੀਂ ਜੀ, ਆਉਂਦੇ ਨੇ ਸਾਰੇ। 5 ਦਿਨ, 4-5 ਦਿਨ ਮੇਲਾ ਲੱਗਦਾ।
ਹਾਂਜੀ।
ਜਿਹਦਾ ਅੱਜ ਨਹੀਂ ਟਾਈਮ ਹੈਗਾ, ਉਹ ਦੂਸਰੇ ਦਿਨ ਆ ਜਾਂਦਾ।
ਠੀਕ ਹੈ ਜੀ।
ਇਹ ਮੇਲੇ ਨੂੰ ਮਤਲਬ ਪੰਜਾਬ ਦੇ ਮੇਲਿਆਂ ਦੇ ਵਿੱਚੋਂ ਇੱਕ ਨੰਬਰ ਤੇ ਮੰਨਿਆ ਜਾਂਦਾ ਛਪਾਰ ਦੇ ਮੇਲੇ ਨੂੰ।
ਜੀ ਜੀ ਜੀ। ਕਿਵੇਂ ਦੇਖਦੇ ਹੋ ਪਹਿਲਾਂ ਦੇ ਮੇਲੇ ਤੇ ਹੁਣ ਦੇ ਮੇਲਿਆਂ ਨੂੰ?
ਦੇਖੋ, ਪਹਿਲਾਂ ਜਿਹੜਾ ਮੇਲੇ ਸੀਗੇ ਪੁਰਾਤਨ, ਉਹ ਬਹੁਤ ਵਧੀਆ ਸੀ। ਹੁਣ ਇੱਕ ਉਹ ਹੋ ਗਿਆ ਕਿ ਮਾਹੌਲ ਚੇਂਜ ਹੋਣ ਦੇ ਨਾਲ ਲੜਾਈਆਂ ਪੜਾਈਆਂ ਬਹੁਤ ਜ਼ਿਆਦਾ ਹੋ ਗਈਆਂ। ਪਹਿਲਾਂ ਮੇਲੇ ਚੱਲਦੇ ਸੀ, ਸੱਭਿਆਚਾਰਕ ਹੁੰਦਾ ਸੀ। ਹੁਣ ਇੱਥੇ ਇਹਨਾਂ ਚੀਜ਼ਾਂ, ਉਹ ਚੀਜ਼ਾਂ ਗਾਇਬ ਹੋ ਗਈਆਂ ਮੇਲਿਆਂ ਚੋਂ।
ਠੀਕ ਹੈ।
ਪਹਿਲਾਂ ਬੋਲੀਆਂ ਹੁੰਦੀਆਂ ਸੀ, ਨਚਾਰਾਂ ਦਾ ਕੰਮ ਹੁੰਦਾ ਬਹੁਤ, ਜਾਣੀ ਦੀ ਸੱਭਿਆਚਾਰਕ ਦੇ ਨਾਲ। ਤਕਰੀਬਨ ਤਕਰੀਬਨ ਮੈਨੂੰ 45 ਤੋਂ 50 ਸਾਲ ਹੋ ਗਏ ਮੇਲਾ ਦੇਖਦੇ ਨੂੰ ਆਉਂਦੇ ਹਾਂ ਅਸੀਂ, ਲੇਕਿਨ ਉਦੋਂ ਤੋਂ ਤੇ ਹੁਣ ਤਾਂ ਬਹੁਤ ਜ਼ਿਆਦਾ ਹੀ ਫਰਕ ਪੈ ਚੁੱਕਿਆ ਮੇਲੇ ਨੂੰ।
ਮੇਲੇ ਦਾ। ਠੀਕ ਹੈ। ਕਿਵੇਂ, ਕੀ ਕਾਰਨ ਮੰਨਦੇ ਹੋ ਮੇਲੇ 'ਚ ਐ ਫਰਕ ਪੈਣ ਦਾ ਕਾਰਨ?
ਮੇਨ ਤਾਂ ਇਹ ਕਾਰਨ ਇਹ ਹੈ ਜੀ, ਪੁਰਾਤਨ ਚੀਜ਼ਾਂ ਨੂੰ ਲੋਕੀ ਘੱਟ ਹੋ ਗਏ, ਸੱਭਿਆਚਾਰ ਖਤਮ ਹੋ ਰਿਹਾ ਵਾ।
ਠੀਕ ਹੈ।
ਸ਼ੌਂਕ ਜਿਹੜੇ ਆ ਉਹ ਅੱਜ ਕੱਲ ਮੀਡੀਆ ਦੇ ਹਿਸਾਬ ਨਾਲ ਨਵੇਂ ਤੋਂ ਨਵੇਂ ਚੱਲਦੇ ਆ, ਫੈਸ਼ਨ ਯੁੱਗ ਦੇ ਵਿੱਚ ਹੀ ਆ ਪਹੁੰਚੀ ਦੁਨੀਆ।
ਕਿਤੇ ਨਾ ਕਿਤੇ ਫੈਸ਼ਨ ਯੁੱਗ ਦੀ ਇਹਨਾਂ ਵੱਲੋਂ ਗੱਲ ਕੀਤੀ ਗਈ ਹੈ ਵੀ ਫੈਸ਼ਨ ਦਾ ਜਿਹੜਾ ਹੈਗਾ ਆ ਉਹ ਦੌਰ ਜ਼ਿਆਦਾ ਹੋ ਗਿਆ। ਟੈਕਨੋਲੋਜੀ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਹੈਗਾ ਆ ਉਹ ਮੇਲਿਆਂ ਦੇ ਵਿੱਚ ਲੋਕਾਂ ਦਾ ਰੁਝਾਨ ਜਿਹੜਾ ਉਹ ਘਟ ਗਿਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਕਿਹੜੀ ਜਗ੍ਹਾ ਤੋਂ ਆਏ?
ਧੂਰਕੋਟ ਹੀ ਆਪਣਾ ਪਿੰਡ ਨਾਲ।
ਮੇਲੇ ਨੂੰ ਕਿਵੇਂ ਦੇਖਦੇ ਹੋ ਮੇਲੇ, ਮਤਲਬ ਅੱਜ ਦਾ ਮੇਲਾ ਕਿਵੇਂ ਦੇਖਦੇ ਹੋ ਤੁਸੀਂ?
ਅੱਜ ਦਾ ਮੇਲਾ ਹੈ ਤਾਂ ਚਲੋ ਠੀਕ ਆ, ਪਰ ਉਹ ਰੁਝਾਨ ਨਹੀਂ ਗਾ ਜੋ ਪਹਿਲਾਂ ਹੁੰਦਾ ਸੀਗਾ।
ਪਹਿਲਾਂ ਹੁੰਦਾ ਸੀ ਨਾ।
ਹਾਂ,
ਕਿਵੇਂ, ਮਤਲਬ ਕੀ ਕਾਰਨ ਮੰਨਦੇ ਹੋ?
ਇਹਦਾ ਮੇਨ ਕਾਰਨ ਤਾਂ ਮੇਨ ਮੋਬਾਈਲ ਆ, ਸਭ ਤੋਂ ਵੱਡਾ ਕਾਰਨ, ਕਿਉਂਕਿ ਜਿਹੜਾ ਬੱਚਿਆਂ ਦੇ ਵਿੱਚ ਮੇਲੇ ਦਾ ਰੁਝਾਨ ਹੁੰਦਾ ਸੀਗਾ, ਉਹ ਮੋਬਾਈਲ ਨੇ ਬਿਲਕੁਲ ਖਤਮ ਕਰਤਾ।
ਹਾਂ, ਲੋਕ ਮਤਲਬ
ਇਹਦਾ ਇੱਕ ਛੋਟੇ ਬੱਚਿਆਂ ਦਾ ਰਹਿ ਗਿਆ, ਜਿਹੜੇ ਅੱਗੇ ਹੁੰਦਾ ਸੀਗਾ ਕਾਲਜ ਵਾਲੇ ਵੀ ਆਉਂਦੇ ਹੁੰਦੇ, ਸਕੂਲਾਂ ਵਾਲੇ ਵੀ ਆਉਂਦੇ, ਪਰ ਉਹਨਾਂ ਨੂੰ ਹੁਣ ਹੈ ਨਹੀਂ।
ਠੀਕ ਹੈ ਜੀ। ਜੀ, ਧੰਨਵਾਦ। ਕਿਤੇ ਨਾ ਕਿਤੇ ਉਹ ਜਿਹੜਾ ਲੋਕਾਂ ਦੇ ਵਿੱਚ ਰੁਝਾਨ ਆ ਨਾ ਮੇਲੇ ਪ੍ਰਤੀ, ਬਾਈ ਜੀ ਨੂੰ ਸਾਡੇ ਮਿਲਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਦਲਵੀਰ ਸਿੰਘ ਲਟਾਲਾ,
ਕਿਹੜੀ ਜਗ੍ਹਾ ਤੋਂ? ਲਤਾਲੇ ਤੋਂ?
ਲਟਾਲਾ ਪਿੰਡ ਆ ਜੀ।
ਠੀਕ ਹੈ।
ਮੇਲਾ ਦੇਖ ਰਹੇ ਆ। ਇਹ ਜਿਹੜਾ ਵਿਰਸਾ ਕੁੜਤੇ ਚਾਦਰੇ ਦਾ ਬਹੁਤ ਘੱਟ ਲੋਕੀ ਪਾ ਰਹੇ ਨੇ।
ਹਾਂਜੀ,
ਮੈਂ ਸ਼ੁਰੂ ਤੋਂ ਹੀ ਪਾਉਣਾ।
ਠੀਕ ਹੈ,
ਵੈਸੇ ਮੈਂ ਜੌਬ ਕਰ ਰਿਹਾ ਓਸਵਾਲ group as a deputy manager account.
ਠੀਕ ਹੈ। ਅੱਛਾ, ਮੈਨੂੰ ਇਹ ਦੱਸੋ ਵੀ ਪਹਿਲਾਂ ਵਾਲੇ ਮੇਲੇ ਦੇ ਵਿੱਚ ਤੇ ਹੁਣ ਦੇ ਮੇਲੇ 'ਚ ਕੀ ਅੰਤਰ ਦੇਖਦੇ ਹੋ?
ਬਹੁਤ ਜ਼ਮੀਨ ਅਸਮਾਨ ਦਾ ਫਰਕ ਆ,
ਇਧਰੋਂ ਆਇਓ। ਅੱਛਾ,
ਬਹੁਤ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਪਹਿਲਾਂ ਜਿਹੜੇ ਮੇਲੇ ਸੀਗੇ, ਲੋਕੀ ਸ਼ਰਧਾ ਤੇ ਭਾਵਨਾ ਨਾਲ ਆਉਂਦੇ ਸੀ।
ਠੀਕ ਹੈ,
ਜਿਹੜੇ ਹੁਣ ਦੇ ਮੇਲੇ ਨੇ, ਜ਼ਿਆਦਾਤਰ ਸ਼ਰਧਾ ਭਾਵਨਾ ਜਿਹੜੇ ਨਵੇਂ ਮੁੰਡੇ ਨੇ, ਉਹਨਾਂ 'ਚ ਉਹ ਚੀਜ਼ ਖਤਮ ਹੋ ਚੁੱਕੀ ਆ।
ਠੀਕ ਹੈ।
ਇੱਕ ਜਿਹੜੀ ਮੇਨ ਗੱਲ ਆ, 2019 ਕਰੋਨਾ ਤੋਂ ਬਾਅਦ ਜਿਹੜੀਆਂ ਪੋਲੀਟੀਕਲ ਕਾਨਫਰੰਸਾਂ ਸੀਗੀਆਂ, ਉਹਨਾਂ ਨਾਲ ਵੀ ਮੇਲੇ ਦੇ ਵਿੱਚ ਬਹੁਤ ਵੱਡੀ ਰੌਣਕ ਹੁੰਦੀ ਸੀਗੀ, ਉਹ ਬਹੁਤ ਘਟ ਗਈ, ਕਿਉਂਕਿ ਹਰ ਇੱਕ ਪੋਲੀਟੀਕਲ ਜਿਹੜੀ ਪਾਰਟੀ ਸੀ, ਉਹਨਾਂ ਨੂੰ ਇੱਕ ਮੰਚ ਮਿਲ ਜਾਂਦਾ ਸੀਗਾ ਇੱਥੇ ਇਕੱਠ ਦਾ, ਕੁਛ ਉਹਨਾਂ ਦਾ ਕੇਡਰ ਹੁੰਦਾ ਸੀ, ਉਹਦੇ ਨਾਲ ਵੀ ਕੁਛ
ਹਾਂ ਹਾਂ, ਉਹ ਘਟ ਗਈ ਕਿਤੇ ਨਾ ਕਿਤੇ। ਠੀਕ ਹੈ। ਹਾਂ, ਕਿਤੇ ਨਾ ਕਿਤੇ ਉਹ ਵੀ ਰਸ਼ ਜਿਹੜਾ ਹੈਗਾ ਆ ਇੱਥੇ ਹੁੰਦਾ ਸੀ ਉੱਥੇ।
ਉਹ ਵੀ ਕਾਊਂਟ ਕਰ ਰਿਹਾ ਜਿਹੜਾ ਉਹ ਰਸ਼ ਆ।
ਅੱਛਾ, ਮੈਨੂੰ ਇੱਕ ਗੱਲ ਦੱਸੋ ਵੀ ਕੋਈ ਖਾਸ, ਤੁਸੀਂ ਚਾਰੇ ਮਿੱਤਰ ਹੋ?
ਹਾਂਜੀ ਹਾਂ, ਅਸੀਂ ਚਾਰੇ ਮਿੱਤਰ ਹਾਂ।
ਠੀਕ ਹੈ। ਨਹੀਂ ਫਿਰ ਕੋਈ ਖਾਸ ਗੱਲ ਰਹੀ ਹੋਵੇ ਯਾਦ ਉਸ ਟਾਈਮ ਦੀ ਕੋਈ ਤੁਹਾਡੇ ਵੇਲੇ ਦੀ, ਜਵਾਨੀ ਵੇਲੇ ਦੀ ਕਹਿ ਲਓ।
ਜਵਾਨੀ ਵੇਲੇ ਦੀਆਂ ਤਾਂ ਜੀ ਇੱਥੇ ਬੜੀਆਂ ਯਾਦਾਂ ਨੇ।
ਅੱਛਾ,
ਉਹ ਬੋਲੀਆਂ ਪੈਂਦੀਆਂ ਹੁੰਦੀਆਂ, ਉੱਧਰੋਂ ਆਉਂਦੇ ਹੁੰਦੇ ਬੋਲੀਆਂ ਪਾਉਂਦੇ, ਇੱਥੇ ਆ ਕੇ ਮੁਕਾਬਲਾ ਹੁੰਦਾ ਬੋਲੀਆਂ ਦਾ, ਤੇ ਦੋ ਦੋ ਪਾਰਟੀਆਂ ਦੀਆਂ ਬੋਲੀਆਂ ਪੈਣੀਆਂ, ਸਾਰੀ ਰਾਤ ਭੰਗੜੇ ਪੈਣੇ।
ਹਾਂ ਹਾਂ,
ਮਤਲਬ ਉਹ ਕਲਚਰ ਉਹ ਜਿਹੜਾ ਹੈਗਾ ਉਹ ਖਤਮ ਹੋ ਚੁੱਕਾ।
ਠੀਕ ਹੈ। ਮਤਲਬ ਤੁਹਾਡੇ ਵਰਗੇ ਜਿਹੜੇ ਮਿੱਤਰ ਪਿਆਰੇ ਨੇ ਉਹ ਕਿਤੇ ਨਾ ਕਿਤੇ ਇਸ ਕਲਚਰ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹਾਂ, ਮੈਂ ਬਹੁਤ ਸਾਡੇ ਪਿੰਡ ਵੀ ਇਹ ਜਿਹੜੇ ਮੇਰੇ ਦੋਸਤ ਨੇ, ਇਹਨਾਂ ਨੂੰ ਵੀ ਇਹ ਗੱਲ ਕਹਿ ਰਿਹਾ ਵੀ ਜਿਹੜਾ ਪੰਜਾਬੀ ਵਿਰਸਾ ਕੁੜਤੇ ਚਾਦਰੇ ਦਾ, ਇਹਨੂੰ ਆਪਾਂ ਸਾਂਭ ਕੇ ਰੱਖੀਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਸਾਡੇ ਬਜ਼ੁਰਗ ਕਿਹੋ ਜਿਹੇ ਸੀਗੇ, ਕੀ ਕੰਮ ਕਰਦੇ।
ਹਾਂਜੀ ਜੀ ਜੀ, ਧੰਨਵਾਦ ਜੀ।
Okay, thank you.
ਕਿਤੇ ਨਾ ਕਿਤੇ ਇਹਨਾਂ ਵੱਲੋਂ ਬਹੁਤ ਸੋਹਣਾ ਸੁਨੇਹਾ ਦਿੱਤਾ ਗਿਆ ਕਿ ਬਈ ਜਿਹੜਾ ਹੈਗਾ ਆ ਉਹ ਪੰਜਾਬੀ ਵਿਰਸੇ ਨੂੰ ਬਚਾਉਣ ਦੇ ਲਈ ਲੋਕਾਂ ਨੂੰ ਆਪ ਅੱਗੇ ਆਉਣਾ ਪਵੇਗਾ, ਕਿਉਂਕਿ ਜਿਹੜੇ ਮੇਲੇ ਸੀ ਉਹ ਪੰਜਾਬ ਦਾ ਸ਼ਿੰਗਾਰ ਸੀ, ਪੰਜਾਬੀ ਸੱਭਿਆਚਾਰ ਦਾ ਸ਼ਿੰਗਾਰ ਰਹੇ ਨੇ ਸ਼ੁਰੂ ਤੋਂ ਹੀ ਮੇਲੇ। ਤੇ ਅੱਜ ਅਸੀਂ ਮੇਲਾ ਛਪਾਰ ਦੇ ਵਿੱਚ ਮੌਜੂਦ ਆ, ਬਹੁਤ ਪ੍ਰਸਿੱਧ ਮੇਲਾ ਹੈ ਜਿਸ ਮੇਲੇ ਦੇ ਵਿੱਚ ਮੌਜੂਦ ਆ, ਤੇ ਦੂਰੋਂ ਦੂਰੋਂ ਸੰਗਤ ਆਉਣੀ ਸ਼ੁਰੂ ਹੋ ਚੁੱਕੀ ਹੈ ਤੇ ਸੰਗਤ ਆ ਰਹੀ ਹੈ। ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ, ਪਰ ਕਿਤੇ ਨਾ ਕਿਤੇ ਟੈਕਨੋਲੋਜੀ ਨੂੰ ਲੋਕਾਂ ਨੇ ਕਾਰਨ ਦੱਸਿਆ ਵੀ ਮੇਲੇ ਤੋਂ ਦੂਰ ਹੋਣ ਦਾ। ਤੇ ਅੱਜ ਦੇ ਲਈ ਇੰਨਾ ਹੀ। ਮੈਂ ਬੇਅੰਤ ਸਿੰਘ ਰੋੜੀਆਂ, ਹਮਦਰਦ ਮੀਡੀਆ ਦੇ ਲਈ ਅਹਿਮਦਗੜ੍ਹ ਮੰਡੀ ਤੋਂ।